ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਜੀ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਤਰੀਕ ਅੱਜ ਹੈਗੀ ਜੀ 9 ਅਕਤੂਬਰ 2025, ਟਾਈਮ ਜਿਹੜਾ ਜੀ ਸਵੇਰ ਦਾ 7 ਵੱਜ ਗਏ ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਤੇ ਟਰਾਲੀਆਂ ਸਿਰਫ ਅੱਜ ਜੀ ਚਾਰ ਹੀ ਆਈਆਂ ਬਾਈ ਜੀ, ਦੋ ਟਰਾਲੀਆਂ ਇੱਧਰ ਖੜੀਆਂ ਤੇ ਦੋ ਟਰਾਲੀਆਂ ਇੱਧਰ ਖੜੀਆਂ, ਚਾਰ ਟਰਾਲੀਆਂ ਆਈਆਂ। ਕੱਲ ਜਿਹੜਾ ਰੇਟ ਜੀ 400 ਤੋਂ ਪਾਰ ਕਰ ਗਿਆ ਸੀਗਾ ਤੇ ਅੱਜ ਦੇਖਦੇ ਹਾਂ ਚਾਰ ਕੁ ਨਾਗ ਆਏ ਆ ਤੇ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤੇ ਬਾਕੀ
ਜਿਹੜੇ ਨਾਗ ਦੀ ਗੱਲ ਕਰੀਏ, ਨਾਗ
ਤੇ ਬਾਈ ਜੀ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ। ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਆ ਵੀਰ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਤੇ ਕਰਦੇ ਆ ਬੋਲੀ ਸ਼ੁਰੂ ਅੱਜ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਜੀ। ਲਓ ਜੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਤਾਂ ਦੇਖ ਸਕਦੇ ਇੰਨੇ ਕੁ ਗਾਹਕ ਆਏ ਆ ਤੇ ਦੇਖਦੇ ਆ ਤੂੜੀ ਕਿੱਥੋਂ ਕੁ ਤੱਕ ਜਾਂਦੀ ਹੈ। ਗਾਹਕ ਤਾਂ ਅੱਜ ਵਾਹਵਾ ਲੱਗਦੇ ਆ ਤੇ ਨਾਗ ਅੱਜ ਪੰਜ ਕੀ ਆਏ ਆ।
ਅੱਜ ਮੁੰਡਾ ਕਹਿੰਦਾ ਨਹੀਂ ਲੈਣ ਦੇਣੀ।
ਪਹਿਲੀ ਟਰਾਲੀ ਤੇ ਜਿਹੜੀ ਬੋਲੀ ਸ਼ੁਰੂ ਹੋ ਚੁੱਕੀ ਆ ਜੀ।
ਆ ਕਿੰਨੀ ਕੁ ਨਿਕਲੂਗੀ?
ਉਹ ਤਾਂ ਬਾਈ ਹੋ ਗਈ।
ਆ ਕਿੰਨੀ ਕੁ ਨਿਕਲੂਗੀ?
ਲਓ ਜੀ ਬਾਹਰ ਦੀ ਟਰਾਲੀ ਆ ਪਹਿਲੀ, ਤੇ ਵਿੱਚ ਜਿਹੜੀ ਪਹਿਲੀ ਟਰਾਲੀ 'ਚ ਬਈ ਪ੍ਰੋਬਲਮ ਆ ਗਈ ਹੈ। ਆਹ ਚੀਜ਼ ਆ ਗਈ ਪਹਿਲੀ ਟਰਾਲੀ 'ਚ, ਦੇਖੋ ਗਿੱਲੀਆਂ ਗੰਢਾਂ ਜਿਹੜੀਆਂ।
ਇਹ ਨਿਕਲੂਗੀ ਮਾੜੀ ਮੋਟੀ ਵਿੱਚੋਂ, ਵੇਖ ਕੇ ਬੋਲੀ ਰੱਖੋ ਬਈ। ਬੋਲੋ
ਮੈਂ ਤਾਂ ਪਾ ਦੇਣਾ ਪਾਉਣਾ ਤੈਨੂੰ ਪਤਾ ਹਰਿਆਣਾ ਨੂੰ ਵਿਚਾਲੇ ਜਾਂਦੀ ਵਿੱਚ।
ਹੈਂ 200 ਰੁਪਿਆ, 200 200 200 5 ਰੁਪਏ, 205 ਰੁਪਏ, 5 ਰੁਪਏ, 205 ਰੁਪਏ, 5 ਰੁਪਏ, 10 15 15। ਤੁਹਾਨੂੰ ਵੇਖ ਕੇ ਬੋਲੀ ਦੋ, ਮਾੜੀ ਮੋਟੀ ਨਿਕਲੂਗੀ, ਬਾਹਲੀ ਨਹੀਂ ਨਿਕਲਦੀ।
ਉਹੀ ਤਾਂ ਗੱਲ ਕਰੀ ਜਾਂਦਾ ਵੀ ਵੇਖ ਕੇ ਦੋ ਹੁਣ।
ਹਾਂ, ਕੱਲ ਵੀ ਤੂੜੀ ਨਿਕਲੀ ਹੈ। ਹਾਂ, ਵਿੱਚੋਂ ਮਾੜੀ ਮੋਟੀ ਨਿਕਲੂ, ਬਾਹਰ ਦੀ ਤੂੜੀ ਆ, ਆਹ ਵੇਖ ਕੇ ਬੋਲੀ ਦਿਓ।
ਹਾਂ
15 ਰੁਪਏ, 20 ਰੁਪਏ, ਹਾਂ ਬਈ 220 ਰੁਪਏ, ਬੋਲਣਾ ਬਾਈ ਕਿਨੇ? 25 ਰੁਪਏ, 30 ਰੁਪਏ, 35, 40, 45, 250, 250 ਰੁਪਿਆ। ਬੋਲਣਾ ਬਾਈ ਕਿਨੇ? 250 ਰੁਪਏ ਬਾਈ ਜੀ। ਲੈ ਕੇ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਜੀ, ਬਾਹਰ ਦੀ ਤੂੜੀ ਹੈ ਤੇ 250 ਰੁਪਿਆ ਲੱਗੀ ਹੈ ਬਾਈ ਜੀ। 200 ਰੁਪਏ ਤੇ ਜਿਹੜੀ ਬੋਲੀ ਸ਼ੁਰੂ ਹੋਈ ਸੀ ਤੇ 250 ਤੱਕ ਜਿਹੜੀ ਗਈ ਹੈ, ਤੇ 250 ਤੱਕ ਜਿਹੜੀ ਪਹਿਲੀ ਟਰਾਲੀ ਉੱਡ ਗਈ ਬਾਈ। ਬਾਹਰ ਦੀ ਤੂੜੀ ਸੀ ਤੇ ਥੋੜੀ ਤੁਹਾਨੂੰ ਆਪਾਂ ਸੈਂਪਲ ਦਿਖਾਈ ਆ, ਤੇ ਵਿੱਚ ਜਿਹੜੀ ਥੋੜੀ ਬਹੁਤੀ ਪ੍ਰੋਬਲਮ ਸੀਗੀ, ਗਿੱਲੀ ਸੀ ਵਿੱਚ, ਤੇ ਜਿਹੜੀਆਂ ਗੰਢਾਂ ਬਣੀਆਂ ਹੋਈਆਂ ਸੀਗੀਆਂ ਉਹ ਵੀ ਗਿੱਲੀਆਂ ਸੀਗੀਆਂ। ਸੈਂਪਲ ਆਪਾਂ ਤੁਹਾਨੂੰ ਦਿਖਾਇਆ ਤੇ ਆਪਾਂ ਜਾਂਦੇ ਦੂਜੀ ਟਰਾਲੀ ਤੇ। ਤੇ ਦੂਜੀ ਟਰਾਲੀ ਹੈਗੀ ਅੰਦਰ ਦੀ ਤੂੜੀ ਸ਼ਾਇਦ, ਤੇ ਉਹ ਦੇਖਦੇ ਆ ਕਿੱਥੋਂ ਕੁ ਤੱਕ ਜਾਂਦੀ ਹੈ। ਤੇ ਆ ਦੇਖ ਸਕਦੇ ਜੀ, ਚਾਰ ਕੁ ਨਾਗ ਆਏ ਅੱਜ, ਚਾਰ ਹੀ ਨਾਗ ਆਏ ਆ। ਸਵੇਰੇ ਤਿੰਨ ਨਾਗ ਸੀਗੇ, ਇੱਕ ਨਾਗ ਬਾਅਦ ਚ ਆਇਆ ਤੇ ਚਾਰ ਨਾਗ ਹੋ ਗਏ ਟੋਟਲ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰਿਆ ਕਰੋ ਵੀਡੀਓ ਤੇ ਜੀ। ਲਓ ਜੀ, ਆ ਦੇਖੋ ਤੂੜੀ ਹੈਗੀ ਆ, 13-14 ਕੁਇੰਟਲ ਹੋ ਗਈ ਤੇ ਅੰਦਰ ਦੀ ਤੂੜੀ ਜਮਾਂ ਚਿੱਟੀ ਸਾਫ਼ ਦੇਖ ਸਕਦੇ, ਵੀਡੀਓ ਦੇ ਵਿੱਚ ਵੀ ਸਾਫ਼ ਪੂਰੀ ਦਿਖ ਰਹੀ ਆ, ਚਿੱਟੀ ਤੂੜੀ ਹੈ ਜਮਾਂ ਜੀ, ਬਹੁਤ ਵਧੀਆ ਕੁਆਲਿਟੀ ਦੀ ਸਿਰੇ ਦੀ ਤੂੜੀ ਹੈ ਬਾਈ ਜੀ। ਕੱਲ੍ਹ ਹੀ ਰੇਟ ਵਾਹਵਾ ਲੱਗ ਗਿਆ ਸੀ ਤੂੜੀ ਦਾ, 400 ਤੋਂ ਪਾਰ ਕਰ ਗਈ ਸੀ।
ਠੀਕ ਹੈ ਬਾਤ। ਆ ਪੱਠਿਆਂ ਦੀ ਤਾਂ ਨਹੀਂ, ਤੂੜੀ ਦੀਆਂ ਆਈਆਂ ਚਾਰ। ਚੱਲ ਠੀਕ ਆ, ਬੋਲੀ ਕਰਦਾ ਮੈਂ। ਕਿਹਦੀ ਟਾਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲਾ ਬਈ। 300, 300, 5, 305, 305, 10, 15, 20, 25, 350, 60, 65, 70, 370, 370, 75, 80, 400, 400, 400। ਬੋਲਣਾ ਬਾਈ ਕਿਨੇ? 400 ਰੁਪਏ ਬਾਈ ਜੀ।
ਲਓ ਜੀ, ਦੂਜੀ ਟਰਾਲੀ ਲੱਗੀ ਆ, ਅੰਦਰ ਦੀ ਤੂੜੀ ਜਮਾਂ ਚਿੱਟੀ ਸਾਫ਼ ਤੇ 400 ਰੁਪਿਆ ਲੱਗ ਗਈ ਬਾਈ ਜੀ। ਕੱਲ ਵੀ ਇਹ ਟਰਾਲੀ ਇੱਥੋਂ ਤੱਕ ਪਹੁੰਚੀ ਸੀ 400 ਤੱਕ, ਕੱਲ ਤਾਂ 400 ਤੋਂ ਪਾਰ ਹੋ ਗਈ ਸੀ ਬਾਈ ਇਹ ਟਰਾਲੀ, ਤੇ ਅੱਜ ਜਿਹੜੀ ਬਾਈ ਇਹ 400 ਤੱਕ ਰਹਿ ਗਈ ਟਰਾਲੀ। ਤੇ ਆਹ ਵੀ ਤੂੜੀ ਬਾਈ ਜੀ ਦੇਖੋ, ਬਹੁਤ ਵਧੀਆ ਕੁਆਲਿਟੀ ਆ, ਆਹ ਕੁਆਲਿਟੀ ਆ ਦੇਖੋ ਜੀ। ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ। ਇਹ ਵੀ ਤੂੜੀ ਬਹੁਤ ਵਧੀਆ ਸਾਫ਼ ਚਿੱਟੀ ਆ, ਦੇਖ ਸਕਦੇ ਤੁਸੀਂ, ਪੰਡਾਂ 'ਚ ਹੀ ਆਪਾਂ ਨੂੰ ਜਿਹੜੀ ਦਿਖਾਈ ਦੇ ਰਹੀ ਆ। ਆ ਦੇਖੋ, ਚਿੱਟੀ ਜਮਾਂ ਪੱਲੀਆਂ ਵਰਗੀ ਤੂੜੀ ਆ, ਖੱਟੀ ਖੱਟੀ।
ਥੱਲੇ ਗਲੀਸ ਪਿਆ।
ਲਓ ਜੀ, ਤੀਜੀ ਟਰਾਲੀ ਤੇ ਪਹੁੰਚ ਗਏ ਜੀ। ਦੋ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਆ, ਪਹਿਲੀ ਲੱਗੀ ਹੈ ਜੀ।
ਭਾਈ ਤੂੜੀ ਬਾਹਰ ਦੀ ਐ ਨਿਕਲੂਗੀ,
ਹਾਂ, ਬਾਹਰ ਦੀ ਤੂੜੀ ਹੈ ਬਾਈ ਜੀ।
ਤੂੜੀ ਬਾਹਰ ਦੀ ਐ ਨਹੀਂ ਨਿਕਲੂਗੀ ਸਾਰੀ। ਬੋਲੋ 300 ਰੁਪਿਆ, 300, 300, 300, 5, 10, 15, 20, 25, 30, 330 ਰੁਪਏ। ਬੋਲਣਾ ਬਾਈ ਕਿਨੇ? 35, 40, 45, 350, 55, 60, 65, 70, 75, 375 ਬੋਲਣਾ ਕਿਨੇ? 375 ਰੁਪਏ ਜਲਦਾਰਾ
ਲਓ ਜੀ, ਇਹ ਲੱਗੀ 375 ਰੁਪਏ ਜੀ। ਤੇ ਇਹ ਵੀ ਤੂੜੀ ਬਾਹਰ ਦੀ ਸੀਗੀ, ਇਹ ਵਧੀਆ ਲੱਗ ਗਈ 375 ਰੁਪਏ। ਤੇ ਆਹ ਤੂੜੀ ਤਾਂ ਬਾਈ ਜੀ ਸਿਰਾ ਜਮਾਂ, ਦੇਖੋ ਜੀ, ਬਹੁਤ ਦੇਖੋ ਕੁਆਲਿਟੀ ਚੈੱਕ ਕਰੋ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਕੁਆਲਿਟੀ, ਬਹੁਤ ਸਿਰਾ ਕੁਆਲਿਟੀ। ਦੇਖੋ, ਚਿੱਟੀ ਜਮਾਂ ਬਰਫ ਵਰਗੀ ਤੂੜੀ ਆ।
ਇਹਦਾ ਵੇਣਾ ਤੇਰਾ ਰੇਟ ਕੀ ਜਾਂਦਾ ਬਾਈ?
ਪੰਡਾਂ ਦੇ ਵਿੱਚ ਵੀ ਬਾਈ ਦਿਖ ਰਹੀ ਹੈ, ਚਿੱਟੀਆਂ ਹੀ ਪੱਲੀਆਂ ਤੇ ਚਿੱਟੀ ਤੂੜੀ ਆ ਬਾਈ ਜੀ।
ਸਿਰੇ ਦੀ ਆ। 300, 300, 350,
55,
60, 65, 70, 75, 90।